ਹਾਂਜੀ, ਸਤਿ ਸ੍ਰੀ ਅਕਾਲ ਜੀ। ਹਜੂਰ ਸਾਹਿਬ ਯਾਤਰਾ ਦਾ ਤੀਜਾ ਭਾਗ ਆ ਅੱਜ ਇਹ ਤੇ ਅੰਤਿਮ ਭਾਗ ਆ। ਅੱਜ ਆਪਾਂ ਚੱਲਦੇ ਹਾਂ ਨਾਨਕ ਝੀਰਾ ਦੀ ਯਾਤਰਾ ਤੇ। ਗੱਡੀ ਆ ਖੜ੍ਹੀ ਹੈ, ਸ਼ਾਮ ਦਾ ਸਫ਼ਰ ਤੈਅ ਕਰਾਂਗੇ। ਮਿਲਦੇ ਹਾਂ ਗੁਰਦੁਆਰਾ ਸਾਹਿਬਜ਼ਾਦਿਆਂ ਦੀ ਯਾਦ 'ਚ ਬਣਿਆ ਹੋਇਆ ਉੱਥੇ ਜਾ ਕੇ।
ਨਾਨਕ ਝੀਰੇ ਦੇ ਰਾਹ 'ਤੇ ਪੈਂਦੇ ਗੁਰਦੁਆਰਾ ਸਾਹਿਬ ਰੁਕੇ ਸੀਗੇ। ਇੱਥੇ ਗੁਰਦੁਆਰੇ ਵਿੱਚ ਮੋਰ, ਬੱਤਖਾਂ, ਕਬੂਤਰ ਪਾਲੇ ਹੋਏ ਆ, ਉੱਪਰ ਜਹਾਜ਼ ਵੀ ਬਣਿਆ ਹੈ। ਹਜ਼ਾਰਾਂ ਦੀ ਗਿਣਤੀ 'ਚ ਕਬੂਤਰ ਹੈ ਇੱਥੇ। ਸ਼ਾਮ ਨੂੰ ਚੱਲ ਕੇ ਆ ਗਏ ਆਪਾਂ ਗੁਰਦੁਆਰੇ ਨਾਨਕ ਝੀਰਾ ਸਾਹਿਬ। ਸ਼ਾਮ ਨੂੰ 5 ਕੁ ਵਜੇ ਤੁਰੇ ਸੀ ਇੱਥੋਂ, 9 ਵੱਜ ਗਏ ਪਹੁੰਚਦੇ ਨੂੰ, 5 ਘੰਟੇ ਲੱਗ ਗਏ।
ਆਉਂਦੇ ਹੀ ਅਸੀਂ ਰਾਤ ਨੂੰ 9 ਵਜੇ ਦਫ਼ਤਰ 'ਚ ਗਏ, ਕਮਰੇ ਪਤਾ ਕੀਤੇ, ਕਹਿੰਦੇ ਕਮਰੇ ਜਿੰਨੇ ਮਰਜ਼ੀ ਤੇ ਲੰਗਰ 24 ਘੰਟੇ ਆ, 24 ਘੰਟੇ ਦਫ਼ਤਰ ਤੇ ਉੱਥੇ ਬੰਦਾ ਬੈਠੂਗਾ, ਕੋਈ ਟੈਨਸ਼ਨ ਨਹੀਂ, ਕਹਿੰਦੇ ਆ ਕੇ ਕਮਰੇ ਲਾਓ ਤੁਸੀਂ। ਲੰਗਰ ਛਕ ਲਿਆ ਜੀ ਤੇ ਕਮਰੇ ਮਿਲ ਗਏ ਆ, ਹੁਣ ਚੱਲਦੇ ਆ ਕਮਰਿਆਂ 'ਚ ਸੌਣ। ਰਾਤ ਦਾ ਦ੍ਰਿਸ਼ ਦੇਖੋ ਗੁਰਦੁਆਰਾ ਸਾਹਿਬ ਦਾ। ਮਿਲਦੇ ਆ ਤੁਹਾਨੂੰ ਤੜਕੇ ਸਵੇਰੇ।
ਸਵੇਰ ਦਾ ਟਾਈਮ ਹੋ ਗਿਆ। ਆ ਜਿਹੜੀ ਪਿੱਛੇ ਆਵਾਜ਼ ਆਉਂਦੀ ਹੈ ਨਾ ਇੰਨੀ, ਇੱਥੇ ਏਅਰ ਫੋਰਸ ਦਾ ਅੱਡਾ ਹੈ ਬਿਦਰ ਦੇ ਵਿੱਚ, ਇੰਡੀਅਨ ਏਅਰ ਫੋਰਸ ਦਾ ਅੱਡਾ ਹੈ ਇੱਥੇ। ਤਾਂ ਜਹਾਜ਼ ਉੱਡਦਾ, ਉਹਦੀ ਇੰਨੀ ਆਵਾਜ਼ ਆ ਰਹੀ ਆ। ਆਹ ਕੰਪਲੈਕਸ ਆ ਜੀ, ਬਹੁਤ ਹੀ ਜ਼ਿਆਦਾ ਕਮਰੇ ਬਣੇ ਹੋਏ ਆ, ਕਮਰਿਆਂ ਦੀ ਕੋਈ ਕਮੀ ਨਹੀਂ। ਜੇ ਇੱਥੇ ਰਾਤ ਰਹਿਣ ਆਉਣਾ, ਨਜ਼ਾਰੇ ਨਾਲ ਆਵੇ। ਅਸੀਂ ਰਾਤੀ ਲਗਭਗ 9 ਵਜੇ ਪਹੁੰਚੇ ਆ, 24 ਘੰਟੇ ਸਰਵਿਸ ਆ। ਹੁਣ ਆਪਾਂ ਚੱਲਦੇ ਮੱਥਾ ਟੇਕਣ। ਨਹੀਂ ਨਹੀਂ, ਹਿੰਮਤ ਚਾਹੀਦੀ ਬਾਬਾ ਜੀ। ਪੰਜਾਬ ਤੋਂ ਇੱਥੇ ਗੱਡੀਆਂ 'ਚ ਨਹੀਂ ਆ ਹੁੰਦਾ, ਤੁਸੀਂ ਸਾਈਕਲ ਤੇ ਆ ਗਏ। ਲੋਕ ਕਹਿੰਦੇ ਬਾਟ ਬਹੁਤ ਆ ਜੀ, ਕਹਿੰਦੇ ਜਾ ਨਹੀਂ ਹੁੰਦਾ ਜੀ, ਦਿਨ ਦਿਨ ਲੱਗ ਜਾਂਦੇ ਆ।
ਉਹ ਦਿੰਦੇ ਹਿੰਮਤ।
ਬਾਬਾ ਸਾਈਕਲ ਤੇ ਖਿੱਚੀ ਜਾਂਦਾ, ਬਾਬੇ ਨਾਲ ਦੀ ਕਾਹਦੀ ਰੀਸ ਆ। ਕਿਰਪਾ ਬਾਬਾ ਜੀ ਬਹੁਤ ਬਹੁਤ ਤੁਹਾਡੇ ਤੇ। ਹਾਂਜੀ ਹਾਂਜੀ।
ਹਾਂਜੀ, ਕਰੋ ਦਰਸ਼ਨ ਜੀ ਅੰਮ੍ਰਿਤ ਕੁੰਡ ਦੇ। ਇਹ ਜਗ੍ਹਾ ਹੈ ਜਿੱਥੋਂ ਧਰਤੀ ਹੇਠੋਂ ਪਾਣੀ ਨਿਕਲਦਾ ਆ ਤੇ ਇਹਨੂੰ ਕਿਹਾ ਜਾਂਦਾ ਆ ਅੰਮ੍ਰਿਤ ਕੁੰਡ। ਗੁਰਦੁਆਰਾ ਦਾ ਨਾਂ ਹੈਗਾ ਨਾਨਕ ਝੀਰਾ। ਇੱਥੋਂ ਨਿਕਲਦਾ ਜੀ ਪਾਣੀ ਥੱਲਿਓਂ ਧਰਤੀ ਤੋਂ।
ਨਾਨਕ ਝੀਰਾ, ਨਾਨਕ ਝੀਰਾ ਸਾਹਿਬ 10, 10:30 ਦਾ ਟਾਈਮ ਹੋ ਗਿਆ। ਆਹ ਮੇਨ ਐਂਟਰੈਂਸ ਆ, ਬਹੁਤ ਵੱਡੀ ਬਣਾਇਆ, ਬਹੁਤ ਵੱਡਾ ਗੇਟ ਆ ਤੇ ਬਹੁਤ ਸੋਹਣੀ ਬਿਲਡਿੰਗ ਬਣਾਈ ਓ ਆ। ਤੇ ਹੁਣ ਸੰਗਤ ਆਣੀ ਵੀ ਸ਼ੁਰੂ ਹੋ ਗਈ, ਲਗਭਗ 10, 11 ਦਾ ਟਾਈਮ ਹੋ ਗਿਆ। ਜਿਹੜੀ ਸਾਝਰੇ ਸੰਗਤ ਤੁਰੀ, 4-5 ਘੰਟੇ ਦਾ ਸਫ਼ਰ ਆ, ਛੋਟੀਆਂ ਗੱਡੀਆਂ ਜਲਦੀ ਪਹੁੰਚ ਜਾਂਦੀਆਂ।
ਸੰਗਤ ਆਉਣੀ ਸ਼ੁਰੂ ਹੋ ਗਈ ਆ ਤੇ ਆਪਾਂ ਵੀ ਨਜ਼ਾਰੇ ਨਾਲ ਹੌਲੀ ਹੌਲੀ ਚੱਲਦੇ ਆ। ਜਿਹੜੀ ਰਾਤ ਦੀ ਸੰਗਤ ਕਾਫੀ ਚੱਲ ਵੀ ਗਈ ਆ, ਆਪਾਂ ਹੌਲੀ ਹੌਲੀ ਚੱਲਦੇ। ਰਾਤ ਨੂੰ ਆਉਣ ਦਾ ਫਾਇਦਾ ਉੱਦਾਂ ਇੱਥੇ ਦਿਨ ਦਿਨ ਦਾ ਸਫ਼ਰ ਨਾਲੋਂ। ਆਪਾਂ ਆ ਗਏ ਬਿਦਾ। ਭਾਈ, ਟਿਕਟ ਕਾਊਂਟਰ ਕਿਧਰ ਹੈ? ਫ੍ਰੀ ਹੈ। ਫ੍ਰੀ ਹੈ, ਓਕੇ ਭਾਈ, thank you.
ਇਹ ਕਿਲ੍ਹਾ ਬਾਮਨਿਦ ਡਾਇਨੈਸਟੀ ਨੇ ਬਣਾਇਆ ਸੀਗਾ। ਇਹ ਕਿਲ੍ਹਾ 1427 ਦੇ ਵਿੱਚ ਸ਼ੁਰੂ ਹੋਇਆ ਸੀ, ਜਿਹਨੂੰ ਅਹਿਮਦ ਸ਼ਾਹ ਨੇ ਬਣਵਾਇਆ ਸੀ।
ਸ਼ੇਰ ਜਿਹਾ ਦਰਵਾਜ਼ਾ ਆ, ਕਿਲੇ ਦੀ ਜੇਲ੍ਹ।
ਕਿਲ੍ਹਾ ਬਹੁਤ ਵੱਡਾ ਸੀ ਤੇ ਸੋਹਣਾ ਵੀ ਬਹੁਤ ਸੀਗਾ। ਹੁਣ ਚੱਲਦੇ ਹਾਂ ਵਾਪਸ ਆਪਾਂ ਹਜੂਰ ਸਾਹਿਬ ਦੇ ਸਫ਼ਰਾਂ 'ਤੇ ਨੰਦੇੜ ਸ਼ਹਿਰ ਵੱਲ। ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਭਾਈ ਸਾਹਿਬ ਸਿੰਘ, ਜਿਹੜੇ ਆਪਣੇ ਪੰਜ ਪਿਆਰਿਆਂ ਵਿੱਚੋਂ ਪੰਜਵੇਂ ਪਿਆਰੇ ਸਨ। ਬਾਕੀ ਹਜੂਰ ਸਾਹਿਬ ਦੇ ਰਸਤੇ ਵਿੱਚ ਜਾਂਦੇ ਵੀ ਆਉਂਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਆ, ਸਾਰਿਆਂ ਵਿੱਚ ਸਹੂਲਤਾਂ ਪੂਰੀਆਂ ਮਿਲਦੀਆਂ ਸੰਗਤ ਨੂੰ। ਇਹ ਗੁਰਦੁਆਰਾ ਸਾਹਿਬ ਵਿੱਚ ਵੀ ਪਾਰਕਿੰਗ ਖੁੱਲ੍ਹੀ ਡੁੱਲੀ ਆ ਅਤੇ ਬਾਥਰੂਮ, ਟੋਇਲਟ ਵਗੈਰਾ ਪੂਰੇ ਵਧੀਆ ਬਣੇ ਹੋਏ ਨੇ।
ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ। ਪਹਿਲਾਂ ਪੰਜ ਪਿਆਰਿਆਂ ਦੀ ਯਾਦ 'ਚ ਬਣੇ ਭਾਈ ਦਇਆ ਸਿੰਘ ਗੁਰਦੁਆਰਾ ਸਾਹਿਬ ਗਏ ਸੀ ਕਿਲ੍ਹੇ ਤੋਂ ਬਾਅਦ, ਗੁਰੂ ਨਾਨਕ ਝੀਰੇ ਤੋਂ ਬਾਅਦ। ਹੁਣ ਮਾਤਾ ਭਾਗ ਕੌਰ ਜੀ, ਇਸਲਾਮਪੁਰ ਕਸਬੇ 'ਚ ਬਣਿਆ ਹੈ ਗੁਰਦੁਆਰਾ ਸਾਹਿਬ, ਨਾਲੇ ਗੁਰੂ ਨਾਨਕ ਦੇਵ ਜੀ ਪਬਲਿਕ ਸਕੂਲ ਹੈ ਜੀ। ਸਾਹਿਬਜ਼ਾਦਿਆਂ ਦੀ ਯਾਦ 'ਚ ਬਣਿਆ ਗੁਰਦੁਆਰਾ ਸਾਹਿਬ, ਜਿਹੜਾ ਨਾਨਕ ਝੀਰੇ ਨੂੰ ਜਾਂਦੀ ਸੰਗਤ ਉਹਨਾਂ ਦੇ ਰੈਸਟ ਲਈ ਬਣੀ ਹੋਈ। ਇਹ ਗੁਰਦੁਆਰਾ ਸਾਹਿਬ ਰੈਸਟ ਲਈ ਬਣਾਇਆ ਹੋਇਆ। ਉੱਪਰ ਬਣਿਆ ਹੋਇਆ ਇੱਕ ਜਹਾਜ਼, ਸਰਹੰਦ ਏਅਰਲਾਈਨ। ਦੂਰ ਦੂਰ ਤੱਕ ਕੋਈ ਪਿੰਡ ਨਹੀਂ ਦਿਖਦੇ, ਛੋਟੇ ਪੱਤਿਆਂ ਵਾਲੇ ਬੂਟੇ ਆ।
ਦਰਖਤ ਉੱਦਾਂ ਬਥੇਰਾ ਲੱਗਾ ਆ, ਦਰਖਤ ਬਥੇਰਾ ਲੱਗਾ ਆ, ਪਰ ਗਰਮੀ ਜ਼ਿਆਦਾ ਆ, ਪਾਣੀ ਦੀ ਘਾਟ ਆ, ਪਾਣੀ ਡੂੰਘਾ ਬਹੁਤ ਆ। ਇਹ ਵੀ ਗੁਰਦੁਆਰਾ ਸਾਹਿਬ ਦੀ ਖੁੱਲੀ ਜ਼ਮੀਨ ਆ ਗੁਰਦੁਆਰਾ ਸਾਹਿਬ ਦੀ, ਆਲੇ ਦੁਆਲੇ ਵੀ ਖੇਤੀ ਵੀ ਕਰਦੇ, ਟਰੈਕਟਰ ਰੱਖੇ।
ਜਾਂਦੇ ਵਾਰ ਜਿਹੜਾ ਜ਼ਿਕਰ ਕੀਤਾ ਸੀ ਉੱਪਰ ਜਹਾਜ਼ ਬਣਿਆ ਆ, ਆਹ ਜਹਾਜ਼ ਦਾ ਅੰਦਰਲਾ ਪਾਸਾ ਇੱਦਾਂ ਬਣਿਆ ਹੋਇਆ ਹੈ। ਹੁਣ ਇੱਥੋਂ ਬਾਅਦ ਸਿੱਧਾ ਆਪਾਂ ਜਾਵਾਂਗੇ ਹਜੂਰ ਸਾਹਿਬ ਨੰਦੇੜ। ਇਹ ਰਸਤੇ ਦੇ ਵਿੱਚ ਅੱਧ 'ਚ ਬਣਾਇਆ ਹੋਇਆ ਗੁਰਦੁਆਰਾ ਸਾਹਿਬ ਹੈ, ਜਿਹੜਾ ਨਾਨਕ ਝੀਰੇ ਤੋਂ ਹਜੂਰ ਸਾਹਿਬ ਦੇ ਆਉਣ ਜਾਣ ਵਾਲੀ ਸੰਗਤ ਲਈ ਇੱਕ ਕਿਸਮ ਦੀ ਸਹੂਲਤ ਲਈ ਬਣਾਇਆ ਗਿਆ, ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬਣਾਇਆ ਗਿਆ ਗੁਰਦੁਆਰਾ ਹੈ। ਇੱਥੇ ਸੰਗਤ ਲੰਗਰ ਪਾਣੀ ਛਕਦੀ ਆ ਅਤੇ ਵਾਪਸ ਆਪਣੇ ਸਫ਼ਰਾਂ 'ਤੇ ਅੱਗੇ ਜਾਂਦੀ ਆ। ਹੁਣ ਮਿਲਦੇ ਹਾਂ ਆਪਾਂ ਹਜੂਰ ਸਾਹਿਬ ਜਾ ਕੇ ਤੁਹਾਨੂੰ। ਹਾਂਜੀ, ਵਾਪਸ ਆ ਗਏ ਹਜੂਰ ਸਾਹਿਬ। ਸਾਹਮਣੇ ਜਿਹੜਾ ਗੇਟ ਦੇਖ ਰਹੇ ਆ, ਮੇਨ ਐਂਟਰੈਂਸ ਆ ਹਜੂਰ ਸਾਹਿਬ ਗੁਰਦੁਆਰਾ ਸਾਹਿਬ ਦੀ। ਇਹਦੇ ਬਾਹਰ ਆਓ, ਸਾਹਮਣੇ ਤੁਸੀਂ ਘੋੜਾ ਦੇਖ ਰਹੇ ਆ, ਇਹਨੂੰ ਗੁਰੂ ਗੋਬਿੰਦ ਸਿੰਘ ਦਾ ਘੋੜਾ ਕਹਿੰਦੇ ਆ ਵੀ ਗੁਰੂ ਗੋਬਿੰਦ ਸਿੰਘ ਦੀ ਇਹਦੀ ਸਵਾਰੀ ਕਰਦੇ ਆ। ਅਤੇ ਇੱਦਾਂ ਸੰਗਤ ਬਾਹਰ ਘੋੜੇ ਨੂੰ ਮੱਥਾ ਟੇਕਦੀ ਆ ਅਤੇ ਸੰਗਤ ਪੈਸਿਆਂ ਦਾ ਵੀ ਮੱਥਾ ਟੇਕਦੀ ਆ। ਅਤੇ ਥੋੜ੍ਹਾ ਜਿਹਾ ਇੱਕ ਬਿਜ਼ਨਸ ਮਾਡਲ ਜਿਹਾ ਵੀ ਚੱਲਦਾ ਇੱਥੇ ਇੱਦਾਂ। ਅਗਲੇ ਦਿਨ ਸਵੇਰੇ 7 ਕੁ ਵਜੇ ਦਾ ਟਾਈਮ ਹੋ ਗਿਆ। ਆਓ ਮੱਥਾ ਟੇਕਦੇ ਹਾਂ, ਨਾਲੇ ਕੀਰਤਨ ਸੁਣਦੇ ਹਾਂ ਅਤੇ ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਉਂਦੇ ਹਾਂ।
ਉਹਨਾਂ ਨੇ ਸਾਧੂ ਦੇ ਗੁਣਾਂ ਦਾ ਜ਼ਿਕਰ ਕੀਤਾ ਕਿ ਸਾਧ ਗੁਣੀ ਜਗ ਜਾਣੀਐ ਤੇ ਨਹੀਂ ਉਪਾਧ ਨਾ। ਸਾਧੂ ਉਹ ਹੈ ਜਿਹਦੇ ਮਨ ਅੰਦਰ ਕੋਈ ਉਪਾਧੀ ਨਹੀਂ ਹੈ, ਕੋਈ ਦਵੈਸ਼ ਨਹੀਂ ਹੈ। ਆਵਤ ਕੋ ਹਰਖ ਨਹੀਂ, ਗਏ ਕੋ ਸੋਗ ਨਹੀਂ। ਇੱਕ ਵਿਦਵਾਨ ਕਹਿੰਦਾ ਹੈ, ਕੈਸੇ ਮੈਂ ਗੁਰਿੰਦ ਭਏ ਸਮਝਣੇ ਕੀ ਬਾਤ ਹੈ। ਜੀ ਹੋ ਜਾਂਦਾ ਹੈ। ਹਰੀ ਲਾਲ ਕ੍ਰਿਸ਼ਨ ਲਾਲ ਦੇ ਪਰਖਾਏ ਗੁਰੂ ਅਰਜਨ ਸਾਹਿਬ ਜੀ ਨੇ ਸ਼ਲੋਕ ਸਾਹਿਬ ਸੋਢੀ ਦੀ ਬਾਣੀ ਉਚਾਰੀ ਹੈ। ਇਹਨਾਂ ਨੇ ਬੇਨਤੀ ਕੀਤੀ, ਮਹਾਰਾਜ।
ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੱਧਰ ਜੂਨ ਜੁਲਾਈ ਵਾਲੀ ਗਰਮੀ ਜਿੰਨੀ ਪੰਜਾਬ ਜੂਨ ਜੁਲਾਈ 'ਚ ਹੁੰਦੀ ਆ, ਅਤੇ ਸ਼ਾਮ ਨੂੰ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ। ਆਏ ਹਾਂ ਗੋਦਾਵਰੀ ਨਦੀ ਦੇ ਕੰਢੇ ਘੁੰਮਣ, ਬਹੁਤ ਸੋਹਣਾ ਬਣਾਇਆ ਇੱਥੇ ਘੁੰਮਣ ਨੂੰ। ਅਤੇ ਇਹ ਤੋਂ ਬਾਅਦ ਅਸੀਂ ਜਾਣਾ ਹੈ ਲੇਜ਼ਰ ਸ਼ੋਅ ਦੇਖਣ, ਉਹ ਦੂਜੇ ਪਾਸੇ ਹੁੰਦਾ ਹੈ, ਕਿਲੋਮੀਟਰ ਦੂਰ ਹੈ ਗੁਰਦੁਆਰਾ ਸਾਹਿਬ ਤੋਂ।
ਹਾਂਜੀ, ਰਾਤੀ ਲੇਜ਼ਰ ਸ਼ੋਅ ਦੇਖਣ ਲਈ ਮਸੀਂ ਪਹੁੰਚੇ ਸੀ, ਲੇਟ ਹੋ ਗਿਆ ਸੀ ਕਿਉਂਕਿ ਸਾਰੀ ਸੰਗਤ ਇੱਕਦਮ ਹੀ ਉੱਧਰ ਨੂੰ ਜਾਂਦੀ ਆ। ਆਟੋ ਕਰਾ ਕੇ ਗਏ ਸੀ ਤਾਂ ਵਾਪਸ ਆ ਕੇ ਫਿਰ ਕਮਰਿਆਂ 'ਚ ਆਰਾਮ ਕੀਤਾ। ਹੁਣ ਅਗਲਾ ਦਿਨ ਚੜ੍ਹ ਗਿਆ, ਸਵੇਰੇ 5 ਕੁ ਵਜੇ ਦਾ ਸਮਾਂ ਆ ਅਤੇ ਅੱਜ ਸਾਡਾ ਇੱਥੇ ਆਖਰੀ ਦਿਨ ਹੋਵੇਗਾ। 10 ਕੁ ਵਜੇ ਸਾਡੀ ਟ੍ਰੇਨ ਚੱਲਣੀ ਆ। ਉਹ ਤੋਂ ਪਹਿਲਾਂ ਮੈਂ ਸੋਚਿਆ ਦਰਸ਼ਨ ਕਰ ਆਉਂਦੇ ਹਾਂ, ਕਿਉਂਕਿ ਫਿਰ ਵਾਪਸ ਜਾ ਕੇ ਕਮਰਿਆਂ 'ਚ ਸਮਾਨ ਪੈਕ ਵੀ ਕਰਨਾ ਆ, ਸਮਾਨ ਉੱਪਰੋਂ ਲਾਹ ਕੇ ਥੱਲੇ ਰੱਖਣਾ ਆ। ਕਰੋ ਜੀ ਦਰਸ਼ਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਅਵਚਲ ਨਗਰ, ਮਹਾਰਾਸ਼ਟਰ। ਹਾਂਜੀ, ਮੈਂ ਕਮਰਿਆਂ 'ਚ ਜਾ ਕੇ ਅਸੀਂ ਪੈਕਿੰਗ ਕਰਕੇ ਸਮਾਨ ਸਾਰਾ ਪੈਕ ਕਰਕੇ ਥੱਲੇ ਲਿਆਂਦਾ ਆ ਕਮਰਿਆਂ ਤੋਂ ਬਾਹਰ। ਹੁਣ ਸਮਾਂ ਹੋ ਗਿਆ 7:30 ਦਾ ਅਤੇ ਇੱਕ ਵਾਰ ਆਖਰੀ ਦਰਸ਼ਨ ਦੁਬਾਰਾ ਮੱਥਾ ਟੇਕਣ ਗਏ ਹਾਂ ਵੀ ਜਾਂਦੇ ਵਾਰ ਇੱਕ ਵਾਰ ਫੇਰ ਮੱਥਾ ਟੇਕ ਲਈਏ। ਮੱਥਾ ਟੇਕ ਕੇ ਬਸ ਚਾਹ ਛਕ ਕੇ ਫਿਰ ਸਿੱਧਾ ਰੇਲਵੇ ਸਟੇਸ਼ਨ ਵੱਲ ਨੂੰ ਨਿਕਲਾਂਗੇ। ਅਤੇ ਗੁਰਦੁਆਰਾ ਸਾਹਿਬ ਦੀਆਂ ਬੱਸਾਂ ਲੱਗੀਆਂ ਹੁੰਦੀਆਂ, ਪਰ ਅਸੀਂ ਆਪਣੀਆਂ ਪ੍ਰਾਈਵੇਟ ਗੱਡੀਆਂ ਕਰਾ ਕੇ ਰੇਲਵੇ ਸਟੇਸ਼ਨ ਜਾਵਾਂਗੇ। ਹਾਂਜੀ, ਪਹੁੰਚ ਗਏ ਹਾਂ ਜੀ ਰੇਲਵੇ ਸਟੇਸ਼ਨ 'ਤੇ। ਅਵਚਲ ਨਗਰ ਹਜੂਰ ਸਾਹਿਬ ਨੰਦੇੜ ਦਾ ਰੇਲਵੇ ਸਟੇਸ਼ਨ ਹੈ ਜੀ ਇਹ। ਰੇਲ ਗੱਡੀ ਆਪਣੇ ਪਲੇਟਫਾਰਮ 'ਤੇ ਆ ਕੇ ਖੜ੍ਹੀ ਹੋ ਗਈ ਆ ਅਤੇ ਇੱਥੇ ਹੀ ਆਪਣੀਆਂ ਇਹ ਸਫ਼ਰ ਦਾ ਐਂਡ ਕਰਦੇ ਹਾਂ ਵੀਡੀਓ ਦਾ, ਅਤੇ ਮਿਲਦੇ ਹਾਂ ਕਿਸੇ ਹੋਰ ਅੱਗੇ ਸਫ਼ਰਾਂ 'ਤੇ ਗਏ ਤਾਂ ਉੱਥੇ ਦੀ ਵੀਡੀਓ ਪਾਵਾਂਗੇ। ਧੰਨਵਾਦ ਜੀ ਸਾਰਿਆਂ ਦਾ ਦੇਖਣ ਲਈ। Thank you ਜੀ, ਸਤਿ ਸ਼੍ਰੀ ਅਕਾਲ।